ਕੋਈ ਸੰਗਤ ਚੁਪਹਿਰਾ ਕੱਟਣ ਘਰੋਂ ਆਉਂਦੀ ਹੈ, ਤੁਸੀਂ ਘਰਾਂ 'ਚੋਂ ਆਏ, ਕੋਈ ਚੁਪਹਿਰਾ ਕੱਟਣ ਬਾਬਾ ਦੀਪ ਸਿੰਘ ਦੇ ਦਰ ਤੇ ਜਾਂਦਾ। ਜਦੋਂ ਵੀ ਇਸ ਤਰ੍ਹਾਂ ਘਰਾਂ 'ਚੋਂ ਆਓ, ਜਿਸ ਦਿਨ ਪਤਾ ਲੱਗੇ ਮੈਂ ਅੱਜ ਹੁਣ ਚੁਪਹਿਰਾ ਕੱਟਣ ਜਾਣਾ ਜਾਂ ਗੁਰਦੁਆਰਾ ਸਾਹਿਬ ਜਾਣਾ, ਘਰ ਤੋਂ ਹੀ ਘਰ ਤੋਂ ਹੀ ਭਾਵ ਬਣ ਗਏ। ਉਹ ਵਿਖੇ ਗੰਭੀਰਤਾ ਵਿਖੇ ਇੱਕ ਆਉਣ ਵਾਲੇ ਦੇ ਅੰਦਰ, ਜਿਹਨੂੰ ਕਹਿੰਦੇ ਨਾ ਗੁਰਦੁਆਰੇ ਜਾਏ, ਰਹਿਤਨਾਮਿਆਂ ਦੇ ਵਿੱਚ ਗੁਰਦੁਆਰੇ ਜਾਏ ਮਾਰਗ ਮੈਂ ਬ੍ਰਹਮਚਰਜ ਰੱਖੇ। ਆਉਣ ਦਾ ਤਰੀਕਾ ਦੱਸਿਆ। ਜੇ ਚਾਹੁੰਦੇ ਹੋ ਚੁਪਹਿਰੇ ਕੱਟਣ ਦੇ ਵਿੱਚ ਜਦੋਂ ਮੈਂ ਚੱਲ ਕੇ ਆਵਾਂ ਤੇ ਬਾਬਾ ਦੀਪ ਸਿੰਘ ਮੈਨੂੰ ਉਡੀਕਦੇ ਹੋਣ, ਬਾਬਾ ਦੀਪ ਸਿੰਘ ਮੇਰੀ ਹਾਜ਼ਰੀ ਲਾ ਲੈਣ। ਸੰਗਤਾਂ ਬਹੁਤ ਆਉਂਦੀਆਂ, ਹਾਜ਼ਰੀ ਕਿਸੇ ਕਿਸੇ ਦੀ ਲੱਗਦੀ। ਕਿਹਦੀ ਲੱਗਦੀ ਹੈ? ਜਿਹੜੇ ਘਰ ਤੋਂ ਹੀ ਭਾਵ ਬਣਾਉਂਦੇ ਤੇ ਖੁਸ਼ੀਆਂ ਚੜੀਆਂ ਹੁੰਦੀਆਂ, ਅੱਜ ਮੈਂ ਚੁਪਹਿਰਾ ਕੱਟਣ ਚੱਲੀ, ਉਡੀਕ ਹੁੰਦੀ ਜਿੰਨਾਂ ਨੂੰ। ਤੇ ਘਰ ਤੋਂ ਚੱਲਦੇ ਸਾਰ ਉਹ ਸਭ ਪਹਿਲਾ ਕੰਮ ਇਹ ਕਰਦੇ, ਅਰਦਾਸ ਕਰਦੇ ਬਾਬਾ ਜੀ ਦੇ ਚਰਨਾਂ 'ਚ, ਬਾਬਾ ਜੀ ਤੁਹਾਡੇ ਦਰ ਤੇ ਆਉਣਾ ਹੈ, ਰਸਤੇ ਵਿੱਚ ਇੱਕ ਖਿੰਨ ਮੈਨੂੰ ਭੁੱਲਿਓ ਨਾ, ਧਿਆਨ ਤੁਹਾਡੇ ਚਰਨਾਂ 'ਚ ਰਵੇ। ਗੁਰਦੁਆਰੇ ਜਾਏ ਮਾਰਗ ਮੈਂ ਬ੍ਰਹਮਚਰਜ ਰੱਖੇ। ਗਾਣੇ ਸੁਣਦੇ ਨਹੀਂ, ਗੱਲਾਂ ਬਾਤਾਂ ਕਰਦੇ ਨਹੀਂ, ਹੋਰ ਇੱਧਰ ਉੱਧਰ ਧਿਆਨ ਮਾਰਦੇ ਨਹੀਂ, ਉਹਦਾ ਧਿਆਨ ਇੱਕ ਸਥਿਰ ਹੋਵੇ, ਬਾਬਾ ਜੀ ਦੇ ਚਰਨ ਨੇਤਰਾਂ 'ਚ ਚੱਲਦੇ ਹੋਣ ਤੇ ਸਿਮਰਨ ਹਿਰਦੇ ਚੱਲਦਾ ਹੋਵੇ। ਸਿਮਰਨ ਕਰਦਾ ਕਰਦਾ ਜਦੋਂ ਖੁਸ਼ੀਆਂ ਖੇੜਿਆਂ ਦੇ ਵਿੱਚ, ਉਡੀਕ ਦੇ ਵਿੱਚ, ਵੇਖੋ ਜਦੋਂ ਕਿਸੇ ਪਿਆਰਿਆਂ ਨੂੰ ਮਿਲਣਾ ਹੋਵੇ ਨਾ ਤੇ ਉਡੀਕ ਵਿੱਚ ਖੁਸ਼ੀ ਹੁੰਦੀ ਹੈ, ਉਹਨੂੰ ਮਿਲਣ ਦੇ ਵਿੱਚ ਖੁਸ਼ੀ ਦਾ ਭਾਵ ਹੁੰਦਾ ਹੈ। ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਤੁਹਾਡੀ ਸਿਸਟਰ ਨੇ ਆਉਣਾ, ਵਿਆਹੀ ਗਈ ਹੈ, ਸਿਸਟਰ ਨੇ ਆਉਣਾ, ਘਰ ਆਉਣਾ, ਇੱਕ ਪਿਆਰ ਹੁੰਦਾ ਹੈ ਭੈਣਾਂ ਦੇ ਵਿੱਚ। ਤੇ ਉਸ ਦਿਨ ਉਡੀਕ ਹੁੰਦੀ ਹੈ ਕਿ ਬਈ ਕਿੰਨਾ ਚਾਅ ਚੜਿਆ ਹੁੰਦਾ, ਪ੍ਰਸ਼ਾਦਾ ਪਾਣੀ ਸਭ ਕੁਝ ਬਣ ਰਿਹਾ ਹੁੰਦਾ ਪੂਰੇ ਚਾਵਾਂ ਦੇ ਵਿੱਚ ਕਿ ਅੱਜ ਮੇਰੇ ਆਪਣੇ ਪਰਿਵਾਰ ਨੇ ਆਉਣਾ। ਬੜੇ ਧਿਆਨ ਨਾਲ ਸੁਣੋ, ਬਹੁਤ ਧਿਆਨ ਰੱਖਿਓ। ਇਹ ਗੱਲ ਦੀ ਜੇ ਪਕੜ ਕਰ ਗਏ ਤੇ ਸੱਚੀ ਗੱਲ ਜੇ ਕਦੇ ਵੀ ਗੁਰਦੁਆਰਾ ਸਾਹਿਬ ਚੋਂ ਖਾਲੀ ਨਹੀਂ ਜਾਓ। ਇਹ ਗੱਲ ਦੀ ਪਕੜ ਕਰ ਗਿਆ ਕਦੇ ਵੀ ਇਹ ਨਹੀਂ ਹੋਏਗਾ ਬਾਣੀ ਦੇ ਜਪ ਤਪ ਦਾ ਭਾਵ ਨਾ ਮਿਲੇ, ਇਹ ਨਹੀਂ ਹੋਏਗਾ।
ਜਿਹਨੂੰ ਮਿਲਣ ਚੱਲੇ ਆ, ਇੱਕ ਹੁੰਦਾ ਹੈ ਸਿਰਫ ਸੁਣਿਆ ਸੀ ਚੁਪਹਿਰਾ ਕੱਟਣ ਨਾਲ ਦੁੱਖ ਕੱਟੇ ਜਾਂਦੇ ਐ, ਬਾਣੀ ਪੜ੍ਹਨ ਨਾਲ ਦੁੱਖ ਕੱਟੇ ਜਾਂਦੇ ਐ, ਬਾਬਾ ਦੀਪ ਸਿੰਘ ਦੇ ਦਰ ਤੇ ਬਹਿ ਗਏ, ਰਸਤੇ ਵਿੱਚ ਗਾਣੇ ਸੁਣਦੇ ਆਏ, ਹੋਰ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆਏ ਤੇ ਹਾਸੇ ਠੱਠੇ ਕਰਦੇ ਆਏ, ਪਹੁੰਚ ਗਏ ਗੁਰਦੁਆਰਾ ਸਾਹਿਬ। ਤੇ ਉੱਥੇ ਵੀ ਜਿੱਦਾਂ ਕਿੱਦਾਂ ਸੰਗਤ ਵੱਲ ਵੇਖ ਕੇ ਕਰ ਲਿਆ ਔਖੇ ਸੌਖੇ ਕਿ ਹੁਣ ਮੇਰੀਆਂ ਝੋਲੀਆਂ ਭਰ ਜਾਣਗੀਆਂ। ਇਸ ਤਰ੍ਹਾਂ ਨਹੀਂ, ਜਦੋਂ ਘਰੋਂ ਚੱਲੇ ਤੇ ਜਦੋਂ ਅਸੀਂ ਇੱਕ ਵਾਈਬ੍ਰੇਸ਼ਨ ਆਪਣੇ ਅੰਦਰ ਮਿਲਣ ਵਾਲੇ ਵਾਸਤੇ ਇੰਨੀ ਪੋਜ਼ਿਟਿਵ ਰੱਖਦੇ ਹਾਂ, ਅਗਲਾ ਵੀ ਓਨੇ ਹੀ ਪਿਆਰ ਨਾਲ ਤੁਹਾਨੂੰ ਮਿਲਦਾ। ਕਦੀ ਇਹ ਅਜਮਾ ਕੇ ਵੇਖ, ਜਿਹਨੂੰ ਤੁਸੀਂ ਬੜੀ ਵਾਈਬ੍ਰੇਸ਼ਨ, ਬੜੇ ਪੋਜ਼ਿਟਿਵ ਭਾਵ ਦੇ ਨਾਲ ਯਾਦ ਕਰ ਰਹੇ ਹੁੰਦੇ ਹੋ, ਉਹ ਵੀ ਤੁਹਾਨੂੰ ਓਨੇ ਹੀ ਪਿਆਰ ਨਾਲ ਮਿਲਦਾ। ਜਿਹਨੂੰ ਤੁਸੀਂ ਬੜੀ ਨੈਗੇਟਿਵ ਵਾਈਬ੍ਰੇਸ਼ਨ ਦੇ ਨਾਲ ਯਾਰ ਆਉਣਾ ਉਹਨੇ ਮਿਲਣਾ ਹੀ ਪੈਣਾ, ਤੇ ਉਹਦਾ ਉਹਦੀ ਗੱਲ ਨਹੀਂ ਬਣਨੀ। ਜਦੋਂ ਇਸ ਤਰ੍ਹਾਂ ਆਪਣੇ ਦੁੱਖ ਗੁਰੂ ਅੱਗੇ, ਬਾਬਾ ਦੀਪ ਸਿੰਘ ਅੱਗੇ ਰੱਖਦਾ ਹੈ, ਘਰੋਂ ਹੀ ਬਾਣੀ ਦੇ ਪਹਿਰੇ ਵਿੱਚ ਚੱਲਦਾ ਹੈ, ਅਰਦਾਸ ਕਰਕੇ ਬਾਣੀ ਦੇ ਪਹਿਰੇ ਵਿੱਚ ਚੱਲਦਾ ਹੈ ਬਾਬਾ ਜੀ ਨੂੰ ਮਿਲਣ ਦੀ ਤਾਂਘ ਹੈ। ਜਦੋਂ ਪਹੁੰਚਦਾ ਚੁਪਹਿਰੇ ਜਪ ਤਪ ਸਮਾਗਮ ਦੇ ਵਿੱਚ, ਫਿਰ ਡਟ ਕੇ ਚੌਂਕੜੇ ਮਾਰ ਕੇ ਇੱਕ ਇੱਕ ਪਲ ਬਾਬਾ ਜੀ ਦੇ ਚਰਨ ਪਰਸਦਾ ਹੈ। ਤੇ ਇੰਨੇ ਪ੍ਰੇਮ 'ਚ ਮੈਂ ਕਈ ਸ਼ਹੀਦਾਂ ਸਾਹਿਬ, ਪਉਬਿੰਦ ਸਾਹਿਬ, ਜਿੱਥੇ ਰੂਟੀਨ 'ਚ ਜਾਣਾ ਹੁੰਦਾ ਹੈ, ਸੰਗਤਾਂ ਵੇਖੀਆਂ ਨੇ, ਇੱਧਰ ਸ਼ਬਦ ਚੱਲ ਰਿਹਾ ਹੁੰਦਾ ਹੈ, ਉੱਧਰ ਅਥਰੂ ਚੱਲ ਰਹੇ ਹੁੰਦੇ ਨੇ, ਉਹ ਵੀ ਰੂਹਾਂ ਨੇ, ਉਧਰ ਅਥਰੂ ਚੱਲ ਰਹੇ ਹੁੰਦੇ ਨੇ। ਇੱਕ ਜਿਵੇਂ ਗੱਲਾਂ ਕਰ ਰਹੇ ਹੋਣ ਬਾਬਾ ਦੀਪ ਸਿੰਘ ਜੀ ਦੇ ਨਾਲ। ਜੀ ਕੀ ਬਿਰਥਾ ਹੋਏ ਸੋ ਗੁਰ ਤੇ ਅਰਦਾਸ, ਅੰਦਰ ਅਰਦਾਸ ਚੱਲ ਰਹੀ ਹੋਵੇ, ਭਾਵ ਚੱਲ ਰਿਹਾ ਹੋਵੇ, ਬਾਬਾ ਜੀ ਤੇਰੇ ਤੋਂ ਬਿਨਾਂ ਮੇਰਾ ਹੈ ਕੌਣ ਹੈ, ਤੁਝ ਬਿਨ ਕਵਨ ਹਮਾਰਾ। ਜਦੋਂ ਇਸ ਤਰ੍ਹਾਂ ਦੇ ਭਾਵ ਆ ਕੇ ਕੋਈ ਗੁਰਬਾਣੀ ਦਾ ਆਸਰਾ ਲੈ ਕੇ ਬਾਬਾ ਜੀ ਦੇ ਚਰਨ ਫੜਦਾ ਹੈ, ਤੇ ਬਾਬਾ ਜੀ ਉਹਨੂੰ ਕਦੀ ਖਾਲੀ ਨਹੀਂ ਮੋੜਦੇ।